BJP ਦੇ ਵੱਡੇ ਲੀਡਰ ਹਰਜੀਤ ਗਰੇਵਾਲ ਨਾਭਾ ਸ਼ਹਿਰ ਵਿੱਚ ਪਹੁੰਚੇ। ਆਓ ਸੁਣਦੇ ਹਾਂ ਮੀਡੀਆ ਨਾਲ ਗੱਲਬਾਤ ਕਰਦੇ ਇਹਨਾਂ ਕੀ ਕਿਹਾ।
ਜਿਹੜਾ ਕਰਾਇਆ ਸੀ, ਉਹ ਸਰਦਾਰ ਹਰਜੀਤ ਸਿੰਘ ਗਰੇਵਾਲ ਨੇ ਕਰਾਇਆ ਸੀ। ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਨੇ ਤੇ ਗਰੇਵਾਲ ਸਾਹਿਬ ਬਾਰੇ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਪਤਾ ਹੈ ਕਿ ਜਿਹੜਾ ਮੇਰਾ ਪਿਛੋਕੜ ਆ ਉਹ ਅਕਾਲੀ ਦਲ ਤੋਂ ਸੀ। ਜਿਵੇਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਹਰ ਨਿਮਾਣੇ ਤੇ ਵਰਕਰ ਨੂੰ ਜਿਵੇਂ ਆਪਣਾ ਸਤਿਕਾਰ ਤੇ ਪਿਆਰ ਦਿੰਦੇ ਸੀ, ਮੈਨੂੰ ਉਹ ਜਿਹੜੀ ਛਵੀ ਆ ਉਹ BJP ਦੇ ਵਿੱਚ ਸਰਦਾਰ ਹਰਜੀਤ ਸਿੰਘ ਗਰੇਵਾਲ ਨੂੰ ਦੇਖਣ ਨੂੰ ਹੂਬਹੂ ਮਿਲਦੀ ਆ। ਜਿੱਥੇ ਪਾਰਟੀ ਦੇ ਵਰਕਰਾਂ ਦਾ ਮਾਣ ਤੇ ਸਤਿਕਾਰ ਦਾ ਵੀ ਖਿਆਲ ਰੱਖਦੇ ਨੇ, ਉੱਥੇ ਵਡੱਪਣ ਦਾ ਵੀ ਖਿਆਲ ਰੱਖਦੇ ਹੋਏ ਬਹੁਤ ਪਿਆਰ ਸਤਿਕਾਰ ਦਿੰਦੇ ਨੇ ਅਤੇ ਗੁਰੂ ਅੱਗੇ ਅਰਦਾਸ ਹੈ ਕਿ ਗੁਰੂ ਅਕਾਲ ਪੁਰਖ ਇਹਨਾਂ ਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ ਬਖਸ਼ੇ। ਅਤੇ ਨਾਭਾ ਹਲਕਾ ਜਿਹੜਾ ਹੈਗਾ ਉਹ ਪਹਿਲਾਂ ਵੀ ਤੇ ਹੁਣ ਵੀ ਗਰੇਵਾਲ ਸਾਹਿਬ ਦਾ ਉਰੇ ਇਹਨਾਂ ਦਾ ਬਹੁਤ ਨਿੱਜੀ ਹਿੱਤ ਹੈ ਅਤੇ ਇਹਨਾਂ ਦਾ ਬਹੁਤ ਬਾਰ ਰਸੂਖ ਹੈ ਇਸ ਹਲਕੇ 'ਚ। ਇਹਨਾਂ ਦਾ ਆਇਆਂ ਦਾ ਇੱਥੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਇਸ ਗੱਲ ਦੀ ਆਸ ਕਰਦਾ ਕਿ ਇਹਨਾਂ ਦੀ ਕਮਾਂਡ 'ਚ BJP ਹੋਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ।
ਦੂਸਰਾ, ਮੈਂ ਤੁਹਾਡੇ ਕੋਲੋਂ ਮਾਫੀ ਚਾਹੁੰਦਾ ਦੇਰੀ ਦੇ ਲਈ। ਦੇਰੀ ਦਾ ਰੀਜ਼ਨ ਇਹ ਸੀ ਕਿ ਮੈਂ ਹੁਸ਼ਿਆਰਪੁਰ, ਮੈਂ ਤੇ ਸੁਨੀਲ ਜਾਖੜ ਜੀ ਵਿਜੇ ਸਾਂਪਲਾ ਜੀ ਦੇ ਘਰ ਗਏ ਸੀ। ਉਹ ਸਾਡੇ ਨਾਰਾਜ਼ ਸਾਥੀ ਸੀ, ਉਹਨਾਂ ਨੂੰ ਮਨਾਇਆ, ਜ਼ਰੂਰੀ ਸੀ। ਅਤੇ ਉੱਥੋਂ ਆਉਂਦੇ ਆਉਂਦੇ ਫਿਰ ਰਸਤਾ ਬਹੁਤ ਲੰਬਾ ਪੈ ਜਾਂਦਾ। ਮੈਂ 4:30 ਵਜੇ ਉੱਥੋਂ ਨਿਕਲਿਆ। ਤੁਸੀਂ ਹੈਰਾਨ ਹੋ ਜਾਓਗੇ ਕਿ ਕਿੰਨੀ ਗੱਡੀ ਭਜਾਈ ਹੋਊ। ਫਿਰ ਡਕੌਂਦਾ ਆਏ ਪਿੰਡ 'ਚ ਅਤੇ ਉੱਥੇ ਸਾਡਾ ਸਵਾਗਤ ਕਰਨ ਲਈ ਕੁਛ ਲੋਕ ਖੜ੍ਹੇ ਹੋਏ ਸੀ। ਤੁਹਾਨੂੰ ਪਤਾ ਹੀ ਹੈ, ਸਭ ਜਗ੍ਹਾ ਹੁੰਦੇ ਆ। ਹਾਂ, ਅਤੇ ਉਹਨਾਂ ਦਾ ਵੀ ਧੰਨਵਾਦ। ਹਾਂਜੀ, ਅਤੇ ਹੁਣ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲ ਗਿਆ ਅਤੇ ਇਹ ਬੜਾ ਅੱਛਾ ਹੋਇਆ। ਇਹਨਾਂ ਸਾਰਿਆਂ ਦਾ, ਸ਼ਾਹਪੁਰ ਜੀ ਦਾ, ਸਾਡੇ ਮਹੰਤ ਸਾਹਿਬ ਦਾ ਅਤੇ ਸਾਰਿਆਂ ਦਾ ਬਹੁਤ ਧੰਨਵਾਦ ਹੈ, ਸਾਥੀਆਂ ਦਾ, ਜਿੱਥੇ ਅਸੀਂ ਬੈਠੇ ਹਾਂ। ਅਤੇ ਮੈਂ ਇਹ ਸਮਝਦਾ ਕਿ ਅੱਜ ਜਿਹੜੇ ਹਾਲਾਤ ਆ ਪੰਜਾਬ ਦੇ, ਉਹ ਚੁਣਾਵ ਦਾ ਦੌਰ ਸ਼ੁਰੂ ਹੋ ਗਿਆ ਔਰ ਪਹਿਲਾ ਦੌਰ ਕੱਲ੍ਹ ਖਤਮ ਹੋਇਆ ਔਰ ਮੈਂ ਸਮਝਦਾ ਕਿ ਬਹੁਤ ਹੀ ਅੱਛਾ ਰਿਸਪੌਂਸ ਮਿਲਿਆ। ਜਿੰਨੀਆਂ ਵੀ ਵੋਟਾਂ ਪੈ ਰਹੀਆਂ ਨੇ, ਮੋਦੀ ਜੀ ਦੇ ਨਾਮ 'ਤੇ ਪੈ ਰਹੀਆਂ ਨੇ ਔਰ ਇਸ ਲਈ ਜਿਹੜੇ ਵਿਰੋਧੀ ਧਿਰਾਂ ਨੇ, ਉਹਨਾਂ ਨੂੰ ਬੜੀ ਚਿੰਤਾ ਹੋ ਗਈ ਹੈ। ਉਹ ਸਾਡੇ ਖਿਲਾਫ ਅਫਵਾਹਾਂ ਫੈਲਾਉਂਦੇ ਆ। ਜੇ ਕੋਈ ਵਿਅਕਤੀ, ਉਹ ਕਹਿੰਦੇ ਆ ਕਿ ਪਿੱਛੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਫੋਟੋ ਲਾ ਲੈਂਦੇ ਆ ਅਤੇ ਸ਼ਹੀਦ ਆਜ਼ਮ ਭਗਤ ਸਿੰਘ ਦੀ, ਕਹਿੰਦੇ ਕਿ ਸੰਵਿਧਾਨ ਨੂੰ ਖਤਰਾ।
ਔਰ ਉਹ ਝੂਠੀ ਲਾਉਂਦੇ ਆ ਫੋਟੋ। ਸੰਵਿਧਾਨ ਦੇ ਨਿਰਮਾਤਾ ਜਿਹੜੇ ਆ, ਉਹਨਾਂ ਦੇ ਪ੍ਰਮੁੱਖ ਡਾਕਟਰ ਅੰਬੇਡਕਰ ਸੀ। ਸੰਵਿਧਾਨ ਸਾਡਾ ਸੈਕੂਲਰ ਆ ਔਰ ਮੈਂ ਇਹ ਸਮਝਦਾ ਕਿ ਜਿਹੜਾ ਉਹ ਕਹਿੰਦੇ ਸੰਵਿਧਾਨ ਨੂੰ ਖਤਰਾ, ਇਹ ਜਿਹੜੀਆਂ ਸੰਵਿਧਾਨਿਕ ਸੰਸਥਾਵਾਂ ਨੇ, ਜਿਸ ਤਰ੍ਹਾਂ ਸਾਡੀ ਨਿਆਂਪਾਲਿਕਾ ਸਭ ਤੋਂ ਪ੍ਰਮੁੱਖ ਅੰਗ ਆ ਸੰਵਿਧਾਨ ਦਾ, ਇਹ ਉਹਦੀ ਸੁਰੱਖਿਆ, ਉਹਦੀ ਆਨ ਸ਼ਾਨ ਬਾਨ, ਉਹਦੀ ਰਿਸਪੈਕਟ ਰਹਿਣਾ ਬਹੁਤ ਜ਼ਰੂਰੀ ਹੈ। ਇਹ ਅਰੈਸਟ ਕਰ ਲਏ ਈਡੀ ਨੇ, ਕੋਰਟ 'ਚ ਜਾ ਕੇ ਪੇਸ਼ ਕਰਤੇ। ਮਾਨਯੋਗ ਅਦਾਲਤ ਕਹਿੰਦੀ ਹੈ ਕਿ ਇਹ ਐਸਾ ਲੱਗਦਾ ਕਿ ਇਹ ਦੋਸ਼ੀ ਵੀ ਨੇ ਔਰ ਇਹਨਾਂ ਨੇ ਕ੍ਰਾਈਮ ਕਮਿਟ ਕੀਤਾ, ਇਸ ਕਰਕੇ ਇਹਨਾਂ ਨੂੰ ਜੇਲ੍ਹ ਭੇਜਦੇ ਹਾਂ। ਜੇਲ੍ਹ ਭੇਜਤੇ। ਹੁਣ ਉਹ ਨਾ ਤਾਂ BJP ਦਾ ਉਹਦੇ 'ਚ ਕੋਈ ਹੱਥ ਆ, ਨਾ ਮੇਰਾ ਹੱਥ ਆ, ਨਾ ਤੁਹਾਡਾ ਸਾਰਿਆਂ ਦਾ ਕਿਸੇ ਦਾ ਹੱਥ ਨਹੀਂ। ਔਰ ਇਹ ਇੰਨਾ ਝੂਠ ਬੋਲਦੇ ਆ ਕਿ ਇੰਡੀ ਗਠਬੰਧਨ ਸਾਰੀ ਰੈਲੀ ਜਿਹੜੀ ਕਰ ਰਹੇ ਆ, ਉਹ ਇਹ ਕਰ ਰਹੇ ਕੇਜਰੀਵਾਲ ਨੂੰ ਰਿਹਾ ਕੀਤਾ ਜਾਵੇ, ਕਿਉਂ ਫੜੇ ਹੋਏ ਆ? ਤਾਂ ਉਹ ਤਾਂ ਮਾਨਯੋਗ ਅਦਾਲਤ ਦੇ ਖਿਲਾਫ ਆ ਸਾਰਾ। ਅਤੇ ਸੰਵਿਧਾਨ ਨੂੰ ਖਤਰਾ ਇਹਨਾਂ ਕੋਲੋਂ ਆ ਜਾਂ ਸਾਡੇ ਕੋਲੋਂ? ਜਿਹੜੇ ਸੰਵਿਧਾਨਿਕ ਸੰਸਥਾਵਾਂ ਨੂੰ ਨਹੀਂ ਮੰਨਦੇ, ਉਹਨਾਂ ਦੀ ਰਿਸਪੈਕਟ ਵੀ ਨਹੀਂ ਕਰਦੇ। ਹੁਣ ਸਾਡੇ ਖਿਲਾਫ ਜੇ ਕੋਈ ਨਿਆਂਪਾਲਿਕਾ ਆਦੇਸ਼ ਦੇ ਦੇਵੇ ਤਾਂ ਮੋਦੀ ਜੀ ਨੇ ਸਾਨੂੰ ਇਹ ਕਿਹਾ ਹੋਇਆ ਵੀ ਸਿਰ ਝੁਕਾ ਕੇ ਮੰਨੋ ਔਰ ਅਪੀਲ ਕਰੋ ਦੁਬਾਰਾ, ਉਹਨਾਂ ਨੂੰ ਅਪੀਲ ਕਰੋ ਅਤੇ ਉਹਦੇ 'ਚੋਂ ਫਿਰ ਦੁਬਾਰਾ ਅਮੈਂਡ ਕਰ ਲੈਂਦੇ ਆ ਤਾਂ ਬੜੀ ਅੱਛੀ ਗੱਲ ਆ। ਜੇ ਗਲਤ ਆਰਡਰ ਹੋ ਜਾਏਗਾ, ਹੋ ਜਾਂਦਾ ਕਈ ਵਾਰ, ਉਹ ਵੀ ਉੱਥੇ ਵੀ ਤਾਂ ਇਨਸਾਨ ਹੀ ਬੈਠੇ ਆ, ਉਹ ਅਮੈਂਡਮੈਂਟ ਹੋ ਜਾਏਗੀ। ਇਸ ਲਈ ਮੈਂ ਇਹ ਸਮਝਦਾ ਕਿ ਇਹਨਾਂ ਕੋਲੋਂ ਸੰਵਿਧਾਨ ਨੂੰ ਖਤਰਾ, ਇਹ ਝੂਠੀਆਂ ਅਫਵਾਹਾਂ ਫੈਲਾਉਂਦੇ ਆ ਔਰ ਝੂਠ ਗੱਲ। ਹੁਣ ਤੁਸੀਂ ਇਹ ਦੱਸੋ ਬਈ ਉੱਥੇ ਵੀ ਕੋਸ਼ਿਸ਼ ਇਹ ਕਰ ਰਹੇ ਆ ਕਿ ਸਾਡੀ ਸ਼ੂਗਰ ਵੱਧ ਜੇ ਅਤੇ ਮੈਨੂੰ ਤੁਸੀਂ ਘਰ 'ਚ ਹਾਊਸ ਅਰੈਸਟ ਕਰ ਦਿਓ। ਇਹ ਸਾਰੀ ਸਾਜ਼ਿਸ਼ ਰਚੀ ਜਾ ਰਹੀ ਹੈ ਅਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਬਹੁਤ ਐਸੇ ਸਾਜ਼ਿਸ਼ੀ ਲੋਕਾਂ ਤੋਂ ਮੁਲਕ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਔਰ ਉਹਦੇ ਲਈ ਅਸੀਂ ਵਚਨਬੱਧ ਹਾਂ ਔਰ ਸਾਡੇ ਦੇਸ਼ ਦੀ ਜਨਤਾ ਬਹੁਤ ਸੂਝਵਾਨ ਆ ਅਤੇ ਮੈਂ ਸਮਝਦਾ ਕਿ ਇਸ ਵਾਰ ਵਧੀਆ ਫੈਸਲਾ ਲੈਣਗੇ ਪੰਜਾਬੀ। ਤਾਂ ਹੁਣ ਤੁਸੀਂ ਦੇਖੋ ਵੀ ਕਿੱਡਾ ਵੱਡਾ ਧੋਖਾ ਪੰਜਾਬੀਆਂ ਨਾਲ ਕਿਹਨੇ ਕਿਹਨੇ ਕੀਤਾ, ਕਾਂਗਰਸ ਨੇ ਪੰਜਾਬ 'ਚ ਔਰ ਆਮ ਆਦਮੀ ਪਾਰਟੀ ਨੇ। ਲੋਕਤੰਤਰ ਦੇ ਅੰਦਰ ਜਿੱਥੇ ਸੱਤਾ ਧਿਰ ਜ਼ਰੂਰੀ ਹੈ, ਉੱਥੇ ਵਿਰੋਧੀ ਧਿਰ ਵੀ ਸੂਝਵਾਨ ਅਤੇ ਮਜ਼ਬੂਤ ਜ਼ਰੂਰੀ ਹੁੰਦੀ ਹੈ। ਸੱਤਾ ਧਿਰ ਕਿਹੜੀ ਆ? ਆਮ ਆਦਮੀ ਪਾਰਟੀ। ਵਿਰੋਧੀ ਧਿਰ ਕਿਹਨੂੰ ਬਣਾਤਾ? ਕਾਂਗਰਸ ਨੂੰ। ਔਰ ਸਮਝੌਤਾ ਕਿਹਦਾ ਹੋ ਗਿਆ? ਦੋਨਾਂ ਦਾ ਆਪਸ 'ਚ। ਇਹ ਪੰਜਾਬੀਆਂ ਨਾਲ ਸਿੱਧਾ ਧੋਖਾ। ਅਤੇ
ਗਰੇਵਾਲ ਸਾਹਿਬ, ਜੇ ਆਪਾਂ ਪੰਜਾਬ ਦੀ ਗੱਲ ਕਰੀਏ,
ਤੁਹਾਨੂੰ ਕਿਹਨੇ ਕਹਿਤਾ ਜੀ?
ਬਿਲਕੁਲ ਰੋਜ਼ ਵਿਰੋਧ ਹੋ ਰਿਹਾ ਜੀ।
ਕਿੰਨੇ ਕੁ ਬੰਦੇ ਕਰਦੇ ਆ? ਮੈਂ ਵੀ ਗਿਆ ਸੀ ਹੁਣ ਡਕੌਂਦਾ ਪਿੰਡ, 15 ਬੰਦੇ ਸੀ, ਨਾਅਰੇ ਲਾ ਰਹੇ ਸੀ, ਬਾਕੀ ਸਾਰਾ ਪਿੰਡ ਮੇਰੇ ਸਵਾਗਤ ਲਈ ਆਇਆ ਹੋਇਆ ਸੀ।
ਅੱਛਾ ਜੀ। ਅੱਛਾ ਜੀ।
ਅਤੇ ਉਹਦਾ ਮਤਲਬ ਸਾਰੇ ਹੀ ਵਿਰੋਧੀ ਹੋ ਗਏ BJP ਦੇ।
ਇੱਦਾਂ ਨਾ ਨਾ ਕਰੋ। ਇਹ ਜਿਹੜਾ ਵਿਰੋਧ ਹੋ ਰਿਹਾ, ਇਹ ਕਿਸਾਨ ਜਥੇਬੰਦੀਆਂ ਕਰ ਰਹੀਆਂ, ਕਿਸਾਨ ਨਹੀਂ ਕਰ ਰਹੇ। ਜੇ ਕਿਸਾਨ ਸਾਨੂੰ ਵੋਟ ਨਾ ਕਰਦਾ ਹੋਵੇ ਤਾਂ ਦੇਸ਼ 'ਚ ਸਾਡੀਆਂ ਸਰਕਾਰਾਂ ਕਿੱਥੋਂ ਬਣਨ?
ਕਿਸਾਨ ਤਾਂ ਕਹਿੰਦਾ ਲੋਕਤੰਤਰ ਹੈ, ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ?
ਅੱਛਾ ਠੀਕ ਹੈ, ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ ਇਹ ਵੀ ਦੱਸਦਾ।
ਹਾਂਜੀ,
ਜਿਨ੍ਹਾਂ ਨੂੰ ਜਾਣ ਦਿੱਤਾ ਗਿਆ, ਰਾਜੇਵਾਲ ਜੀ ਗਏ ਨੇ, ਦੂਸਰੇ ਉਗਰਾਹਾਂ ਸਾਹਿਬ ਗਏ ਆ, ਬਾਕੀ ਜਥੇਬੰਦੀਆਂ ਗਈਆਂ ਨੇ ਜਿਨ੍ਹਾਂ ਨੂੰ ਉਹ ਰਾਜਨੀਤਿਕ ਕਹਿੰਦੇ ਆ, ਇਹ ਸਾਰੀਆਂ ਜਥੇਬੰਦੀਆਂ ਗਈਆਂ ਨੇ ਔਰ ਕਿਸਾਨ ਵੀ ਗਏ ਨੇ। ਕੀ ਕਿਹਾ ਕਿ ਭਾਈ ਤੁਸੀਂ ਆਪਣੀਆਂ ਗੱਡੀਆਂ 'ਤੇ, ਬੱਸਾਂ 'ਚ ਅਤੇ ਇੱਦਾਂ ਜਾਓ, ਟਰੈਕਟਰ ਲੈ ਕੇ ਨਾ ਜਾਓ। ਟਰੈਕਟਰ ਲੈ ਕੇ ਉੱਥੇ ਕੋਈ ਪਿੰਡ ਪਿੰਡ ਥੋੜ੍ਹਾ ਵਸਾਉਣ ਜਾਣਾ। ਉਹ ਗਏ, ਆਪਣਾ ਪ੍ਰਦਰਸ਼ਨ ਕਰਕੇ ਆ ਗਏ। ਜੇ ਤੁਸੀਂ ਧੱਕਾ ਕਰੋਗੇ, ਉਹਦੇ 'ਚ ਕਿਹਨੇ ਰੋਕਿਆ? ਸਟੇਟ ਗੌਰਮੈਂਟ ਨੇ ਰੋਕਿਆ, ਅਸੀਂ ਤਾਂ ਨਹੀਂ ਰੋਕਿਆ। ਉਹਦੇ 'ਚ BJP ਦਾ ਕੀ ਲੈਣਾ ਦੇਣਾ ਜੀ? BJP ਦਾ ਜਿਸ ਤਰ੍ਹਾਂ ਦੂਜੇ ਲੋਕ ਨੇ ਉੱਦਾਂ ਅਸੀਂ ਹੈਗੇ ਹਾਂ। ਇਹ ਇੰਨੀ ਗੁਸਤਾਖੀ ਜਿਹੜੀ ਕਰਦੇ ਆ BJP ਨਾਲ, ਇਹ ਤਾਂ ਸਾਡੇ ਨਾਲ ਧੱਕਾ ਹੋ ਰਿਹਾ। ਔਰ ਪੰਜਾਬੀ ਹਮੇਸ਼ਾ ਜਿਹਦੇ ਨਾਲ ਧੱਕਾ ਹੁੰਦਾ ਉਹਦੇ ਨਾਲ ਖੜ੍ਹੇ ਹੋ ਜਾਂਦੇ ਆ। ਤੁਸੀਂ ਇਹ ਦੇਖਣਾ ਆਖਰ 'ਚ ਹੋਣਾ ਕੀ ਹੈ। ਇਹ ਸਾਡਾ ਕੋਈ ਨੁਕਸਾਨ ਨਹੀਂ ਕਰ ਸਕਦੇ ਜਿਹੜੇ ਥੋੜ੍ਹੀ ਬਹੁਤ, ਇਹਨੂੰ ਤਾਂ ਸਿੱਧਾ ਸਿੱਧਾ ਰਾਜਨੀਤਿਕ ਆਤੰਕਵਾਦ ਕਹਿੰਦੇ ਆ। ਹੁਣ ਔਰ ਆਹ ਹੁਣ ਭਗਵੰਤ ਮਾਨ ਦੋਸ਼ੀਆਂ ਨੂੰ ਜਿਨ੍ਹਾਂ ਨੇ ਬੇਅਦਬੀ ਕੀਤੀ ਆ, ਤਿੰਨ ਸਰਕਾਰਾਂ ਚਲੀਆਂ ਗਈਆਂ, ਕੈਪਟਨ ਅਮਰਿੰਦਰ ਸਿੰਘ ਵੀ ਚਲਿਆ ਗਿਆ। ਮੈਂ ਉਹਨੂੰ ਵੀ ਕੋਈ ਠੀਕ ਨਹੀਂ ਮੰਨਦਾ ਇਹਦੇ 'ਚ, ਬੇਸ਼ੱਕ ਸਾਡੇ ਨਾਲ ਨੇ, ਪਾਰਟੀ 'ਚ ਨੇ, ਪਰ ਜੋ ਗਲਤ ਕੰਮ ਕਰੇਗਾ ਉਹਨੂੰ ਗਲਤ ਕਹਾਂਗੇ। ਉਸ ਤੋਂ ਪਹਿਲਾਂ ਸੁਖਬੀਰ ਬਾਦਲ ਦੇ ਟਾਈਮ 'ਤੇ, ਫਿਰ ਕਾਂਗਰਸ ਦੀ ਸਰਕਾਰ ਆ ਗਈ, ਅਸੀਂ ਬੇਅਦਬੀਆਂ ਦੀ ਸਜ਼ਾ ਦਿਆਂਗੇ ਜੀ, ਇਨਸਾਫ ਦਿਆਂਗੇ, ਕਿਸੇ ਨੇ ਨਹੀਂ ਦਿੱਤਾ। ਫਿਰ ਉਸ ਤੋਂ ਬਾਅਦ ਹੁਣ ਆ ਮਾਨ ਸਾਹਿਬ ਆ ਗਏ, ਕੋਈ ਅੱਜ ਤੱਕ ਸਜ਼ਾ ਦੇ ਪਾਇਆ? ਆਪਦੇ ਰਾਜਸੀ ਹਿੱਤ ਸਾਧਦੇ ਨੇ ਉਹਨਾਂ ਉਸ ਦੇ ਨਾਮ 'ਤੇ ਦੂਜੇ ਨੂੰ ਬਦਨਾਮ ਕਰਦੇ ਨੇ। ਬਈ ਤੁਸੀਂ ਕਿਉਂ ਹੈਂ?
ਤੁਸੀਂ ਇਹਦੇ ਪਿੱਛੇ ਕਾਰਨ ਕੀ ਸਮਝਦੇ ਹੋ ਵੀ ਤਿੰਨ ਸਰਕਾਰਾਂ ਆ ਗਈਆਂ ਪਰ ਗੁਰੂ ਸਾਹਿਬ ਦੀ ਬੇਅਦਬੀ ਦੀ ਸਜ਼ਾ ਇਹਨਾਂ ਚੋਂ ਕਿਸੇ ਨੇ ਨਹੀਂ ਦਿੱਤੀ?
ਸਭ ਸਵਾਰਥੀ ਨੇ, ਦਿਲੋਂ ਸਤਿਕਾਰ ਜੇ ਹੋਵੇ ਆਪਣੇ ਰਾਜਨੀਤਿਕ ਹਿੱਤ ਸਾਧਦੇ ਆ।
ਹੂੰ।
ਅਸਲੀ ਗੱਲ ਆ ਹੈਗੀ ਆ। ਅਤੇ ਮੈਂ ਤੁਹਾਨੂੰ ਅੱਜ ਇੱਕ ਚੀਜ਼ ਕਹਿ ਦਿੰਦਾ, ਪੰਜਾਬ ਦੇ ਅੰਦਰ ਅਗਰ ਸਹੀ ਪੰਜਾਬ ਤੁਸੀਂ ਬਣਾਉਣਾ, ਹੁਣ ਜਿੱਥੇ ਵੀ ਕਿਤੇ ਕਤਲੋਗਾਰਤ ਹੁੰਦੀ ਆ, ਜਿੱਥੇ ਵੀ ਇਹ ਕਰਦੇ ਆ, ਨਾਰਕੋ ਟੈਰਰਿਜ਼ਮ ਵੀ ਹੈਗਾ ਆ। ਹੁਣੇ ਮੈਂ ਕੱਲ੍ਹ ਹੀ ਨੰਗਲ ਜਾ ਕੇ ਆਇਆ, ਸਾਡੇ ਵਿਸ਼ਵ ਹਿੰਦੂ ਪ੍ਰੀਸ਼ਦ ਦਾ ਉੱਥੋਂ ਦੇ ਪ੍ਰਮੁੱਖ ਸੀ, ਨਗਰ ਪ੍ਰਮੁੱਖ, ਉਹਨਾਂ ਦੀ ਹੱਤਿਆ ਕਰ ਗਏ ਆ ਕੇ। ਔਰ ਉਹਦੇ ਤਾਰ ਕਿੱਥੇ ਜੁੜੇ ਆ? pakistan ਅਤੇ ਪੁਰਤਗਾਲ 'ਚ। ਇਹ ਸਾਰਾ ਕਿਉਂ ਹੋ ਰਿਹਾ? ਔਰ ਜਦੋਂ ਇਸ ਤਰ੍ਹਾਂ ਦੀ ਕਤਲੋਗਾਰਤ ਹੁੰਦੀ ਹੈ ਤਾਂ ਪਿੰਡਾਂ 'ਚ ਲੋਕ ਕੀ ਕਹਿੰਦੇ ਆ? ਇਹ ਇੱਥੇ ਤਾਂ ਯੋਗੀ ਚਾਹੀਦਾ। ਉਹ ਬਾਈ ਮੋਦੀ ਨਹੀਂ ਲਿਆਉਣਗੇ ਤਾਂ ਯੋਗੀ ਕਿੱਥੋਂ ਆ ਜਾਊਗਾ? ਔਰ ਮੈਂ ਇੱਕ ਵਾਅਦਾ ਕਰਦਾ ਪੰਜਾਬ ਦੇ ਲੋਕਾਂ ਨਾਲ, BJP ਦੀ ਸਰਕਾਰ ਆਊਗੀ, ਜਿਵੇਂ ਯੂਪੀ 'ਚ ਗਲਾਂ 'ਚ ਤਖਤੀਆਂ ਪਾ ਕੇ ਘੁੰਮਦੇ ਨੇ ਨਾ, ਅਸੀਂ ਅਪਰਾਧੀ ਹਾਂ, ਸਾਨੂੰ ਛੱਡ ਦਿਓ, ਮਾਰੋ ਨਾ, ਇਸ ਤਰ੍ਹਾਂ ਘੁੰਮਣਗੇ। ਔਰ ਇੱਥੇ ਚਿੜੀਆ ਵੀ ਪਰ ਨਹੀਂ ਮਾਰ ਸਕਦੀ, ਇਹ BJP ਕਰੂ, ਹੋਰ ਕਿਸੇ ਨੇ ਨਹੀਂ ਕਰਨਾ। ਆਹ ਸਾਰੀਆਂ ਸਜ਼ਾਵਾਂ ਵੀ, ਜਿੰਨੇ ਕੇਸ ਨੇ ਇਹ ਵੀ ਕਢਵਾ ਲਾਂਗੇ। ਇੱਛਾ ਹੋਣੀ ਚਾਹੀਦੀ ਆ। ਯੋਗੀ ਜੀ ਨੇ ਕਰਕੇ ਦਿਖਾਤਾ ਨਾ, ਹੁਣ ਕੋਈ ਬੋਲ ਕੇ ਦਿਖਾਵੇ। ਕਈ ਕਹਿੰਦੇ ਸੀ ਜੀ ਇਹ ਤਾਂ ਹਿੰਦੂਆਂ ਦੀ ਸਰਕਾਰ ਆ। ਵਿਕਾਸ ਦੂਬੇ ਕਾਨਪੁਰ ਵਾਲਾ ਗੈਂਗਸਟਰ ਸੀ, ਉਹਨੇ 8 ਪੁਲਿਸ ਵਾਲੇ ਮਾਰਤੇ।
ਉਹਨੂੰ ਜਾ ਕੇ ਉੱਥੋਂ ਕਿੱਥੋਂ ਫੜਿਆ? ਮੱਧ ਪ੍ਰਦੇਸ਼ ਚੋਂ, ਠੀਕ ਹੈ, ਉਜੈਨ ਤੋਂ। SSP ਉੱਥੇ ਮਿਲਿਆ ਹੋਇਆ ਸੀ ਨਾਲ। ਉਹ ਕੀ ਕਰ ਰਿਹਾ? ਉਹਦੇ ਇੱਦਾਂ ਕੰਨ 'ਤੇ ਮਾਰਦਾ, TV ਵਾਲੇ ਸਾਹਮਣੇ ਨੇ, ਅਤੇ ਉਹ ਕੀ ਉਹਨੂੰ ਪੁੱਛਦਾ, ਤੂੰ ਕੌਣ ਹੈ? ਮੈਂ ਵਿਕਾਸ ਦੂਬੇ ਕਾਨਪੁਰ ਵਾਲਾ, ਮੈਂ ਵਿਕਾਸ ਦੂਬੇ ਪੇਸ਼ ਹੋ ਗਿਆ। ਯੂਪੀ ਪੁਲਿਸ ਨੂੰ ਇਹ ਆਦੇਸ਼ ਗਿਆ ਕਿ ਇਹਨੂੰ ਇੱਥੇ ਪੇਸ਼ ਹੀ ਨਹੀਂ ਕਰਨਾ ਕੋਰਟ 'ਚ, ਸਿੱਧਾ ਲੈ ਆਓ। ਔਰ ਰਸਤੇ 'ਚ ਗੱਡੀ ਪਲਟ ਗਈ। ਬਹੁਤ ਲੋਕਾਂ ਨੇ ਜ਼ੋਰ ਲਾਇਆ ਕਿ ਇਹ ਬ੍ਰਾਹਮਣ ਆ ਜੀ, ਇਹਨੂੰ ਨਾ ਕੁਛ ਕਹੋ ਜੀ, ਇਹ ਫਲਾਨਾ। ਜਿਹੜਾ ਕ੍ਰਿਮੀਨਲ ਆ ਉਹ ਕ੍ਰਿਮੀਨਲ ਆ, ਉਹਦੇ ਨਾਲ ਕੋਈ ਜਾਤੀ ਧਰਮ ਦਾ ਇਹਦਾ ਕੋਈ ਭੇਦ ਨਹੀਂ। ਔਰ ਇਹ ਭਾਜਪਾ ਨਹੀਂ ਕਰਦੀ ਇੱਦਾਂ, ਔਰ ਇਹ ਪੰਜਾਬ 'ਚ ਵੀ ਇਸੇ ਤਰ੍ਹਾਂ ਹੀ ਕਰਾਂਗੇ। ਔਰ ਇਹ ਸੋਚ ਲੈਣ ਪੰਜਾਬ ਦੇ ਲੋਕਾਂ ਨੇ, ਅਗਰ BJP ਲੈ ਕੇ ਆਉਣੀ ਹੈ, ਅਗਰ ਪੰਜਾਬ ਦੀ ਸ਼ਾਂਤੀ ਚਾਹੀਦੀ ਹੈ, ਰੰਗਲਾ ਪੰਜਾਬ ਚਾਹੀਦਾ, ਤਾਂ BJP ਹੀ ਕਰ ਸਕਦੀ ਹੈ, ਹੋਰ ਕੋਈ ਨਹੀਂ ਕਰ ਸਕਦਾ।
ਸੁਖਦੇਵ ਸਿੰਘ ਢੀਂਡਸਾ ਕਹਿੰਦੇ ਵੀ ਇਹ ਸਾਡੇ
ਦੇਖੋ ਜੀ, ਉਹ ਢੀਂਡਸਾ ਜੀ ਦੱਸਣਗੇ ਉਹਨਾਂ ਨੇ ਆਉਣਾ ਵੀ ਆ, ਨਹੀਂ ਆਉਣਾ, ਲੜਨਾ ਜਾਂ ਨਹੀਂ ਲੜਨਾ। ਅਤੇ ਜੇ ਉਹ ਚਾਹੁੰਦੇ ਹੋਣ ਤਾਂ ਗੱਲ ਕਰ ਲੈਣ, ਸਾਰਿਆਂ ਨੂੰ ਜਾਣਦੇ ਨੇ, ਸਾਡੇ ਨਾਲੋਂ ਹੀ ਤਾਂ ਗਏ ਨੇ। ਅਸੀਂ ਤਾਂ ਉਹਨਾਂ ਨੂੰ ਕਿਹਾ ਸੀ ਨਾ ਜਾਓ।
ਤੁਹਾਡੀ ਤਿਆਰੀ ਹੈ ਫਿਰ ਸੰਗਰੂਰ ਤੋਂ ਲੜਨ ਦੀ?
ਨਹੀਂ ਜੀ, ਮੈਂ ਇੱਕ ਹੋਰ ਦੱਸ ਦਿੰਦਾ, ਮੈਂ RSS ਦਾ ਸਵੈਮ ਸੇਵਕ ਹਾਂ, ਸੰਗਠਨ ਨਾਲ ਜੁੜਿਆ ਹੋਇਆ। ਮੇਰਾ ਰੋਲ ਮੇਰਾ ਸੰਗਠਨ ਤੈਅ ਕਰਦਾ। 35 ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ, ਮੈਂ ਕਦੇ ਕੋਈ ਚੀਜ਼ ਨਹੀਂ ਮੰਗੀ।
ਜੇ ਸੰਗਠਨ ਕਹੂਗਾ ਸੰਗਰੂਰ ਤੋਂ MP ਦੀ ਇਲੈਕਸ਼ਨ ਲੜੋ, ਲੜੋਗੇ?
ਉਹ ਕਹਿਣਗੇ ਖੂਹ ਛਾਲ ਮਾਰਿਆ ਉੱਥੇ ਮਾਰਿਆ, ਸੰਗਠਨ ਦੇ ਮੈਂ ਤਾਂ ਉਹਦੇ 'ਚ ਹਾਂ, ਐਸੀ ਕੋਈ ਗੱਲ ਨਹੀਂ ਹੈ।
ਨਹੀਂ, ਫਿਰ ਸੰਗਰੂਰ ਇਲੈਕਸ਼ਨ ਲੜਨਾ ਖੂਹ ਛਾਲ ਮਾਰਨ ਦੇ ਬਰਾਬਰ ਹੈ ਜੀ।
ਨਾ ਨਾ, ਮੈਂ ਜਿੱਤ ਕੇ ਦਊਂ, ਜੇ ਮੇਰੀ ਡਿਊਟੀ ਲਾਉਣ ਤਾਂ ਜਿੱਤ ਕੇ ਵੀ ਦਊਂ।
ਅੱਛਾ ਜੀ।
ਤੁਸੀਂ ਦੇਖਿਓ ਕੀ ਜਲਵਾ ਦਿਖਾਉਂਦੇ ਆ ਫਿਰ।
ਬੋਲੇ ਸੋ ਨਿਹਾਲ।
ਜੀ ਆਪਣੇ ਮਿਲਣ ਵਾਲੇ ਲੋਕ ਸੀ, ਉਹਨਾਂ ਦੇ ਗਏ ਸੀ, ਕੋਈ ਚੁਣਾਵੀ ਪ੍ਰਚਾਰ ਲਈ ਨਹੀਂ ਸੀ ਗਏ, ਅਤੇ ਤੁਸੀਂ ਉੱਥੇ ਮੁਰਦਾਬਾਦ ਕਰੀ ਜਾਂਦੇ ਹੋ। ਦੱਸੋ, ਮੈਂ ਕਿਹਾ ਵੀ ਇਹਨਾਂ ਨੂੰ ਕਹੋ ਦੋ ਚਾਰ ਬੰਦੇ ਆ ਜਾਣ, ਜੋ ਮਿਲ ਕੇ ਦੱਸਣਾ ਦੱਸਣ, ਅਸੀਂ ਇਹਨਾਂ ਦਾ ਕੀ ਬੁਰਾ ਕਰਦੇ ਹਾਂ, ਕੀ ਇਹ ਚਾਹੁੰਦੇ ਆ। ਇਸ ਵੇਲੇ ਤਾਂ ਇਲੈਕਸ਼ਨ ਕਮਿਸ਼ਨ ਦੀ ਸਰਕਾਰ ਆ, ਸਾਡੇ ਹੱਥ 'ਚ ਤਾਂ ਕੁਛ ਹੈ ਹੀ ਨਹੀਂ, ਨਾ ਕੋਈ ਨੋਟੀਫਿਕੇਸ਼ਨ ਹੋ ਸਕਦਾ। ਹੁਣ ਅੰਦੋਲਨ ਦਾ ਕੋਈ ਮਤਲਬ ਹੀ ਨਹੀਂ ਹੈ। ਇਹ ਅੰਦੋਲਨ ਕਿਉਂ ਕਰਦੇ ਆ? ਅੰਦੋਲਨ ਦੇ ਲਈ ਅੰਦੋਲਨ ਨਾ ਨਾ ਕਰੋ। ਜਿੰਨੀਆਂ ਵੀ ਤੁਹਾਡੀਆਂ ਗੱਲਾਂ ਨੇ, ਮੈਂ ਇਹ ਕਹਿੰਦਾ, ਵੈਸੇ ਇੱਕ ਚੀਜ਼ ਸਮਝ ਲਓ, ਪੂਰੀ ਦੁਨੀਆ ਦਾ ਕਿਸਾਨ ਜਿਹੜਾ ਉਹ ਪੀੜਤ ਹੈ ਇਸ ਟਾਈਮ, ਦੁਖੀ ਹੈ, ਮੰਨਦਾ ਮੈਂ ਇਹ ਗੱਲ। ਔਰ ਸਾਡੇ ਵੀ ਕਿਸਾਨਾਂ ਦੀਆਂ ਸਮੱਸਿਆਵਾਂ ਬਹੁਤ ਨੇ, ਇਹ ਵੀ ਮੰਨਦੇ ਹਾਂ। ਪਰ ਉਹਨਾਂ ਸਮੱਸਿਆਵਾਂ ਦਾ ਹੱਲ ਮੈਂ ਤੁਹਾਡੇ ਪੱਥਰ ਮਾਰੂੰਗਾ, ਤੁਸੀਂ ਮੇਰੇ ਮਾਰੋਗੇ ਤਾਂ ਹੋਊਗਾ, ਇੱਕ ਦੂਜੇ ਨੂੰ ਗਾਲਾਂ ਕੱਢਾਂਗੇ ਤਾਂ ਹੋਊਗਾ। ਆਖਰ ਤਾਂ ਬੈਠ ਕੇ ਸਾਨੂੰ ਡਿਸਕਸ਼ਨ ਕਰਨੀ ਪੈਣੀ ਹੈ, ਔਰ ਉਹ ਵੀ ਆਰਾਮ ਨਾਲ, ਰੌਲੇ ਰੱਪੇ ਨਾਲ ਨਹੀਂ ਹੈ। ਜਿਨ੍ਹਾਂ ਨੂੰ ਜਾਣਕਾਰੀ ਨਹੀਂ ਹੈ ਉਹ ਡਿਸਕਸ਼ਨ ਕਰਨ। ਆਹ ਹੁਣ ਇਹ ਇਸ ਗੱਲ 'ਚ ਕਿਸਾਨ ਦਾ ਕੀ ਭਲਾ ਹੋ ਜਾਊਗਾ ਜੀ? ਡੱਲੇਵਾਲ ਸਾਹਿਬ ਕਹਿੰਦੇ ਮੋਦੀ ਜੀ ਦਾ ਗ੍ਰਾਫ ਨਾ ਰਾਮ ਮੰਦਰ ਕਰਕੇ ਬਹੁਤ ਉੱਚਾ ਹੋ ਗਿਆ, ਇਹ ਥੱਲੇ ਲਿਆਉਣਾ ਜ਼ਰੂਰੀ ਹੈ। ਲਓ ਦੱਸੋ, ਇਹਦੇ ਨਾਲ ਕੀ ਹੋਊਗਾ ਜੀ? ਮੋਦੀ ਜੀ ਤੋਂ ਬਿਨਾਂ ਕੋਈ ਹੋਰ ਪ੍ਰਧਾਨ ਮੰਤਰੀ ਬਣਾ ਲਓ, ਤੁਹਾਡੀ ਗੱਲ ਸਾਰੀਆਂ ਮੰਨ ਲਊਗਾ ਦੁਨੀਆ?
ਵਿਵਸਥਾ ਇਹ ਤਾਂ ਉਸੇ ਤਰ੍ਹਾਂ ਚੱਲਣੀ ਹੈ। ਹਾਲਾਂਕਿ ਮੋਦੀ ਜੀ ਸਭ ਤੋਂ ਵੱਧ ਮੰਨ ਰਹੇ ਆ। ਅਗਰ ਸਿੱਖ ਵੀ ਕਹਿਣ ਤਾਂ ਜੋ ਅੱਜ ਤੱਕ ਮੋਦੀ ਜੀ ਨੇ ਕਰਤਾ ਸਿੱਖਾਂ ਦੇ ਲਈ ਵੀ, ਪੰਜਾਬੀਆਂ ਲਈ ਵੀ, ਉਹ ਕਿਸੇ ਪ੍ਰਧਾਨ ਮੰਤਰੀ ਨੇ ਨਹੀਂ ਕੀਤਾ। ਪਹਿਲੀ ਗੱਲ ਤਾਂ ਇਸ ਦੇਸ਼ ਦਾ ਪ੍ਰਧਾਨ ਮੰਤਰੀ ਸਿੱਖ ਰਿਹਾ, ਇਸ ਦੇਸ਼ ਦਾ ਰਾਸ਼ਟਰਪਤੀ ਸਿੱਖ ਰਿਹਾ। ਉਹਨਾਂ ਨੇ ਵੀ 84 ਦੀ ਨਸਲਕੁਸ਼ੀ ਦੀ 36-36 ਸਾਲ ਸਜ਼ਾ ਨਹੀਂ ਦਿੱਤੀ। ਮੋਦੀ ਜੀ ਨੇ ਆ ਕੇ ਦੁਬਾਰਾ ਸਿੱਟ ਬਣਾਈ ਔਰ ਉਹਨਾਂ ਨੂੰ ਜੇਲ੍ਹ ਭਿਜਵਾਇਆ। ਅੱਜ ਉਮਰ ਕੈਦ ਕੱਟ ਰਹੇ ਸੱਜਣ ਕੁਮਾਰ ਹੋਣੀ, ਬਾਕੀ ਲੋਕ ਵੀ ਜਾਣਗੇ, ਹੋਰ ਵੀ ਕੇਸ ਚੱਲ ਰਹੇ ਆ, ਜਾਂਚ ਕਰਵਾਈ ਹੋਈ ਹੈ। ਫਿਰ 72-72 ਸਾਲ ਦੀਆਂ, 70-70 ਸਾਲ ਦੀਆਂ ਅਰਦਾਸਾਂ ਨੂੰ ਬੂਰ ਪਾਇਆ ਮੋਦੀ ਜੀ ਨੇ, ਕਰਤਾਰਪੁਰ ਸਾਹਿਬ ਦਾ ਲਾਂਘਾ ਨਿਰਮਾਣ ਕਰਕੇ ਉਹਦਾ, ਔਰ ਫਿਰ ਉਹਨੂੰ ਦੁਬਾਰਾ ਖੋਲ੍ਹ ਕੇ। ਅਤੇ ਮੈਂ ਇਹ ਸਮਝਦਾ ਕਿ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਜਿਹੜਾ, ਉਹ ਅੱਜ ਤੱਕ ਸਾਰੀਆਂ ਸਰਕਾਰਾਂ ਰਹੀਆਂ, ਕਿਸੇ ਨੇ ਮਨਾਇਆ ਕਿਉਂ ਨਹੀਂ ਜੀ ਸਰਕਾਰੀ ਤੌਰ 'ਤੇ? ਪੂਰੀ ਦੁਨੀਆ ਦੀਆਂ ਅੰਬੈਸੀਆਂ 'ਚ ਔਰ ਪੂਰੇ ਦੇਸ਼ ਦੇ ਅੰਦਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕੀਤਾ ਗਿਆ। ਇੱਕ ਇਤਿਹਾਸਕਾਰ ਕੀ ਲਿਖਦੇ ਆ ਕਿ ਜੇ 100 ਸਾਲ ਇਹਨਾਂ ਨੂੰ ਯਾਦ ਨਾ ਕੀਤਾ ਜਾਂਦਾ ਤਾਂ ਕਦੇ ਲੋਕ ਅੱਗੇ ਯਾਦ ਕਰਦੇ, ਉਹਨਾਂ ਨੇ ਕਹਿਣਾ ਸੀ, ਦੁਨੀਆ ਨੇ ਇਹ ਕਿਹਾ ਕਰਨਾ ਸੀ, ਐਸੀ ਸ਼ਹਾਦਤ ਹੋ ਹੀ ਨਹੀਂ ਸਕਦੀ, ਇਹ ਤਾਂ ਕਾਲਪਨਿਕ ਕਹਾਣੀ ਹੈ ਔਰ ਐਸੀ ਸ਼ਹਾਦਤ ਦੁਨੀਆ 'ਚ ਹੋਈ ਵੀ ਨਹੀਂ ਹੈ ਜੋ ਬਾਬਾ ਫਤਿਹ ਸਿੰਘ ਦੀ ਹੈ। ਇਸ ਕਰਕੇ ਇਹ ਸਾਰਾ ਕੁਛ ਹੀ ਮੋਦੀ ਜੀ ਯਾਦ ਕਰਨ। ਫਿਰ 300 ਲੋਕਾਂ ਦੀ ਕਾਲੀ ਸੂਚੀ 36-36 ਸਾਲਾਂ ਤੋਂ ਆਪਦੇ ਘਰਾਂ 'ਚ ਨਹੀਂ ਸੀ ਆ ਪਾ ਰਹੇ, ਕਿਸੇ ਨੇ ਮੰਗ ਨਹੀਂ ਕੀਤੀ। ਆ ਪੰਥਕ ਸਰਕਾਰ ਨੇ ਮੰਗ ਕੀਤੀ? ਜਿਹੜੀ ਗੱਲ ਕਰਦੇ ਆ ਪੰਥ ਦੇ ਰਾਖੇ ਆ ਅਸੀਂ, ਪੰਜਾਬ ਦੇ ਰਾਖੇ ਆ, ਕਿਸੇ ਨੇ ਨਹੀਂ ਮੰਗ ਕੀਤੀ। ਮੋਦੀ ਜੀ ਨੇ ਆਪਣੇ ਆਪ ਕਾਲੀ ਸੂਚੀ 'ਚੋਂ ਕੱਢਤੇ ਬਿਨਾਂ ਮੰਗ ਕੀਤੇ ਤੋਂ। ਆ ਜਿਹੜਾ ਕਹਿੰਦੇ ਆ ਬੰਦੀ ਸਿੱਖ ਬੰਦੀ ਸਿੱਖ, ਜਿਹੜੇ ਨਾਅਰੇ ਲਾਉਂਦੇ ਆ, ਇਹਨਾਂ ਨੂੰ ਖੁਦ ਨਹੀਂ ਪਤਾ ਬੰਦੀ ਸਿੱਖ ਕਿੰਨੇ ਆ। ਬਾਕੀ ਸਾਰੇ ਬੰਦੀ ਸਿੱਖਾਂ ਨੂੰ ਪੈਰੋਲ 'ਤੇ ਛੱਡ ਦਿੱਤਾ ਗਿਆ, ਸਿਰਫ 4 ਨੇ ਇਸ ਵੇਲੇ। ਜਿਹੜਾ ਰਾਜੋਆਣਾ ਨੂੰ ਛੱਡਿਆ ਨਹੀਂ ਜਾ ਸਕਦਾ, ਉਹਦਾ ਕਾਰਨ ਇਹ ਆ ਕਿ ਉਹਨਾਂ ਨੂੰ ਹੋਈ ਹੋਈ ਹੈ ਫਾਂਸੀ ਦੀ ਸਜ਼ਾ। ਪਹਿਲਾਂ ਉਹ ਕਨਵਰਟ ਹੋਊਗੀ ਉਮਰ ਕੈਦ 'ਚ, ਫਿਰ ਉਹ 'ਤੇ ਵਿਚਾਰ ਹੋਊਗਾ। ਇੱਦਾਂ ਸੰਵਿਧਾਨ ਨੂੰ ਤਾਂ ਕੋਈ ਵੀ ਨਹੀਂ ਇੱਧਰ ਤੋਂ ਉੱਧਰ ਪਾਰ ਕਰ ਸਕਦਾ। ਅਤੇ ਫਿਰ ਉਹਨਾਂ ਦੇ ਕਹਿਣ ਦਾ ਤਰੀਕਾ ਕਿ ਮੈਂ ਤਾਂ ਮਾਰਿਆ ਜੀ, ਦੁਬਾਰਾ ਮਰੂੰਗਾ, ਜਨਮ ਲਊਂਗਾ, ਫਿਰ ਆ ਕੇ ਮਾਰੂੰਗਾ। ਇਸ ਮਾਨਸਿਕਤਾ ਨੂੰ ਕਦੇ ਕੋਈ ਸਵੀਕਾਰ ਕਰੂਗਾ?
ਨਹੀਂ।
ਹਾਂ, ਅਤੇ ਇਸ ਕਰਕੇ ਇਹ ਗੱਲਾਂ ਜਿਹੜੀਆਂ ਨੇ ਲੋਕ ਸੋਚਦੇ ਨਹੀਂ ਹੈ। ਅਸੀਂ ਸਾਡੇ ਪ੍ਰੋਬਲਮ ਸਮੱਸਿਆ ਕੀ ਆ ਗਈ ਹੈ ਕਿ ਅਸੀਂ ਹਰੇਕ ਦੀ ਫੋਟੋ ਉਤਾਰ ਕੇ ਉੱਥੇ ਸਿੱਖ ਅਜਾਇਬ ਘਰ ਚਲਾ ਦਿੰਦੇ ਹਾਂ। ਅਰੇ ਜਿੱਥੇ ਸ਼ਹਾਦਤ ਦਾ ਤੁਹਾਨੂੰ ਥੋੜ੍ਹਾ ਬਹੁਤ ਤਾਂ ਉਹ ਕਰੋ, ਉਹਨਾਂ ਦੇ ਸ਼ਹੀਦਾਂ ਨੂੰ ਨਮਨ ਕਰੋ ਜਿਹੜੇ ਹੈਗੇ ਨੇ। ਸ਼ਹੀਦ ਤਾਂ ਹੋਇਆ ਬਾਬਾ ਦੀਪ ਸਿੰਘ, ਸ਼ਹੀਦ ਹੋਏ ਸਾਡੇ ਸਾਹਿਬਜ਼ਾਦੇ, ਅਤੇ ਉਹਨਾਂ ਦਾ ਮੁਕਾਬਲਾ ਇਹ ਤੁਸੀਂ ਆਮ ਲੋਕਾਂ ਤੋਂ ਕਰਾਉਣ ਲੱਗ ਜਾਓ, ਜਿਹੜਾ ਲੁੱਟਾਂ ਮਾਰਾਂ ਕੀਤੀਆਂ ਨੇ, ਕਤਲ ਕੀਤੇ ਨੇ, ਉਹਨਾਂ ਦੀਆਂ ਫੋਟੋ ਉੱਥੇ ਲਾਉਣ ਲੱਗ ਜਾਓ, ਸਾਨੂੰ ਕੀ ਦਿਸ਼ਾ ਦਿਓਗੇ? ਸਾਡੇ ਬੱਚੇ ਕੀ ਪ੍ਰੇਰਣਾ ਲੈਣਗੇ?
ਅਸੀਂ ਪ੍ਰੇਰਨਾ ਲੈਣੀ ਹੈ ਗੁਰੂ ਗੋਬਿੰਦ ਸਿੰਘ ਤੋਂ, ਪ੍ਰੇਰਨਾ ਲੈਣੀ ਹੈ ਗੁਰੂ ਨਾਨਕ ਦੇਵ ਤੋਂ, ਅਸੀਂ ਇਹਨਾਂ ਤੋਂ ਪ੍ਰੇਰਨਾ ਲੈਣੀ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਪ੍ਰੇਰਨਾ ਲਵਾਂਗੇ। ਅਤੇ ਇਸ ਕਰਕੇ ਮੇਰਾ ਇਹੀ ਕਹਿਣਾ ਹੈਗਾ ਕਿ ਮੋਦੀ ਜੀ ਨੇ ਔਰ ਫਿਰ ਸ੍ਰੀ ਗੁਰੂ ਨਾਨਕ ਦੇਵ ਦਾ, ਗੁਰੂ ਤੇਗ ਬਹਾਦਰ ਦਾ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਦਿਨ ਜਿਹੜੇ ਸੀ, ਸਰਕਾਰੀ ਤੌਰ 'ਤੇ ਕਿਸੇ ਵੀ ਧਰਮ ਦੇ ਮੁਖੀਆਂ ਦੇ ਦਿਨ ਨਹੀਂ ਮਨਾਏ ਗਏ ਹਿੰਦੁਸਤਾਨ 'ਚ। ਔਰ ਇਹ ਮੋਦੀ ਜੀ ਨੇ ਆ ਕੇ ਤਿੰਨਾਂ ਦੇ ਉਹ ਜਿਹੜੇ ਸੀ ਪ੍ਰਕਾਸ਼ ਪੁਰਬ, ਇਹ ਪੂਰੇ ਦੁਨੀਆ 'ਚ ਮਨਾਏ ਨੇ, ਸਾਡੀਆਂ ਸਾਰੀਆਂ ਅੰਬੈਸੀਆਂ ਨੇ ਮਨਾਏ ਨੇ, ਦੇਸ਼ ਦੇ ਅੰਦਰ ਮਨਾਏ ਨੇ। ਆਹ ਪੰਜਾਬ ਸਰਕਾਰ ਜਿਹੜੇ ਕਹਿੰਦੇ ਆਮ ਆਦਮੀ ਪਾਰਟੀ ਵਾਲੇ, ਇਹਨਾਂ ਨੇ ਵੀ ਉਹ ਦਿਨ ਨਹੀਂ ਮਨਾਇਆ ਹੈ, ਸਰਕਾਰੀ ਤੌਰ 'ਤੇ ਨਹੀਂ ਮਨਾਇਆ ਹੈ। ਇਹ ਸਾਹਿਬਜ਼ਾਦਿਆਂ ਦੇ ਦਿਨ ਵੀ ਸਰਕਾਰੀ ਤੌਰ 'ਤੇ ਨਹੀਂ ਮਨਾਉਂਦੇ, ਉਹ ਉੱਥੋਂ ਦਾ ਔਡਰ ਆ, ਇਸ ਕਰਕੇ ਇਹ ਚੱਲਦਾ, ਵੈਸੇ ਨਹੀਂ ਚੱਲਦਾ। ਇਸ ਲਈ ਮੈਂ ਕਹਿੰਦਾ ਕਿ ਫਿਰ ਇਹ ਕਹਿੰਦੇ ਆ, ਮੇਰਾ ਖਿਆਲ ਆ ਵੀ ਜਿਹੜਾ ਚੰਗਾ ਕੰਮ ਕਰੇ ਉਹਦੀ ਪ੍ਰਸ਼ੰਸਾ ਵੀ ਕਰ ਦੇਣੀ ਚਾਹੀਦੀ ਹੈ। ਅੱਜ ਤੱਕ ਕਦੇ ਇਹਨਾਂ ਨੇ ਕਿਸੇ ਕੰਮ ਦੀ ਪ੍ਰਸ਼ੰਸਾ ਕੀਤੀ ਹੈ? ਫਿਰ ਸਿੱਖਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੀ ਉਹਦੀ ਕੀ ਦਰਜਾ ਹੈਗਾ? ਜਿੱਦਾਂ ਉਹ ਕ੍ਰਿਸਚਨ ਦਾ ਪੋਪ ਹੁੰਦਾ, ਉਸੇ ਤਰ੍ਹਾਂ ਉਹ ਸਿੱਖਾਂ ਦਾ ਪੋਪ ਆ। ਉਹਦੇ ਟੁਕੜੇ ਟੁਕੜੇ ਕਰਦੇ ਨੇ, ਉਹਨੂੰ ਉਹਦਾ ਕਤਲ ਹੋ ਜਾਣਾ ਬੁਰੀ ਤਰ੍ਹਾਂ, ਸ਼ਹੀਦ ਕਰਨਾ ਹੀ ਕਹਿ ਦਿਓ ਉਸ ਨੂੰ। ਦੁਬਾਰਾ ਪੰਥਕ ਸਰਕਾਰ ਦੋ ਵਾਰ ਆ ਗਈ, ਸੁਖਬੀਰ ਸਿੰਘ ਬਾਦਲ ਡਿਪਟੀ CM ਅਤੇ ਗ੍ਰਹਿ ਮੰਤਰੀ ਰਹੇ, ਕਿਉਂ ਨਹੀਂ ਉਹਨਾਂ ਦੋਸ਼ੀਆਂ ਨੂੰ ਜੇਲ੍ਹ 'ਚ ਭਿਜਵਾਇਆ ਇਸ ਪੰਥਕ ਸਰਕਾਰ ਨੇ? ਕਿੱਧਰ ਗਏ ਸੀ ਇਹ? ਅੱਜ ਇਹ ਗੱਲਾਂ ਕਰਦੇ ਆ ਅਸੀਂ ਪੰਥ ਦੇ ਹਿਤੈਸ਼ੀ ਹਾਂ। ਕਿੱਥੋਂ ਨੇ ਇਹ? ਕੌਣ ਵਿਰੋਧ ਕਰਦਾ?
ਕਾਂਗਰਸ ਦੇ ਜਿਹੜੇ ਵਰਕਰ ਨੇ।
ਉਹ ਤਾਂ ਦੇਖੋ, ਮੇਰੀ ਗੱਲ ਸੁਣੋ, ਜਿਹੜੇ ਕਾਂਗਰਸੀ ਇੰਨੀ ਦੇਰ ਤੋਂ ਮਿਹਨਤ ਕਰਦੇ ਸੀ ਔਰ ਗਾਂਧੀ, ਜਿਹੜੇ ਡਾਕਟਰ ਗਾਂਧੀ ਸੀ, ਕਾਂਗਰਸ ਨੂੰ ਵੀ ਗਾਲਾਂ ਕੱਢਦੇ ਸੀ, ਉਹਨਾਂ ਦਾ ਵੀ ਕੋਈ ਅਸੂਲ ਹੈਗਾ? ਕੋਈ ਅਸੂਲ ਨਹੀਂ ਸੀ। ਉਹ ਕਾਂਗਰਸੀਆਂ ਨਾਲ ਧੱਕਾ ਹੋਇਆ ਆ। ਹੁਣ ਮੈਂ ਤੁਹਾਨੂੰ ਇਹਨਾਂ ਦੇ ਵਲੰਟੀਅਰ ਦੀ ਗੱਲ ਵੀ ਦੱਸ ਦਿੰਦਾ। ਆਹ ਜਿਹੜੇ ਆਪਣੇ ਆਮ ਆਦਮੀ ਪਾਰਟੀ ਹੈ, ਭਗਵੰਤ ਮਾਨ ਰੋਜ਼ ਵਲੰਟੀਅਰ ਵਲੰਟੀਅਰ ਕਰਦਾ। ਅੱਜ ਮੈਨੂੰ ਰਸਤੇ 'ਚ ਉੱਥੇ ਵੀ ਕਰ ਰੱਖਿਆ ਸੀ ਇਹਨੇ, ਹੁਸ਼ਿਆਰਪੁਰ ਦੇ ਨੇੜੇ ਹੀ, ਗੜ੍ਹਸ਼ੰਕਰ ਤੋਂ ਅੱਗੇ ਜਾ ਕੇ ਬੜਾ ਪ੍ਰੋਗਰਾਮ ਕੀਤਾ ਹੋਇਆ ਸੀ। ਮੈਂ ਜਦੋਂ ਆ ਰਿਹਾ ਸੀ ਦੇਖ ਰਿਹਾ ਸੀ। ਅਤੇ ਇਹਨਾਂ ਨੇ 7 ਰਾਜ ਸਭਾ MP ਬਣਾਏ, 7 'ਚੋਂ ਅੱਜ 5 ਕਿੱਥੇ ਆ? ਕਿਤੇ ਦਿਖਾਈ ਨਹੀਂ ਦਿੰਦੇ। ਉਹ ਕਿਉਂ? ਕਿਉਂਕਿ ਹੁਣ ਆਹ ਲਵਲੀ ਯੂਨੀਵਰਸਿਟੀ ਵਾਲਾ 100 ਕਰੋੜ ਰੁਪਈਆ ਲੈ ਕੇ ਬਣਾਤਾ। ਉਹ ਜਿਹੜੇ ਵਲੰਟੀਅਰ ਸੀ, ਜਿਹੜੇ ਸਹੀ ਦਿਸ਼ਾ 'ਚ ਜਾਣਾ ਚਾਹੁੰਦੇ ਸੀ, ਜਿਹੜੇ ਸੱਚਮੁੱਚ ਚਾਹੁੰਦੇ ਸੀ ਰੰਗਲਾ ਪੰਜਾਬ ਬਣ ਜੇ, ਇਹ ਸਾਰੇ ਆਮ ਆਦਮੀ ਪਾਰਟੀ ਦੇ ਲੋਕ ਗਲਤ ਨਹੀਂ ਸੀਗੇ, ਦਿਲੋਂ ਕਈ ਲੱਗੇ ਹੋਏ ਸੀ, ਕਈਆਂ ਨੇ ਆਪਦੀ ਜ਼ਿੰਦਗੀ ਲਾਤੀ, ਕਈਆਂ ਨੇ ਆਪਦੇ ਘਰ ਵੇਚਤੇ, ਪਰ ਇਹਨਾਂ ਨੇ ਆਮ ਆਦਮੀ ਪਾਰਟੀ ਨੇ, ਕੇਜਰੀਵਾਲ ਉਹਨਾਂ ਨੇ, ਭਗਵੰਤ ਮਾਨ ਨੇ ਉਹ ਵਲੰਟੀਅਰਾਂ ਨਾਲ ਧੋਖਾ ਕੀਤਾ, ਉਹਨਾਂ 'ਤੇ ਜ਼ੁਲਮ ਕੀਤਾ। ਇਹ ਰਾਘਵ ਚੱਢੇ ਦਾ ਕੀ ਰੱਖਿਆ ਹੋਇਆ ਸੀ ਜੀ ਇੱਥੇ?
ਉਹ ਜਲ ਬੋਰਡ ਦਾ ਪੈਸਾ ਚੋਰੀ ਕਰ ਲਿਆ, ਉਹਦਾ ਚੇਅਰਮੈਨ ਸੀ, ਹੁਣ ਲੰਡਨ 'ਚ 5 ਸਟਾਰ ਹੋਟਲ ਖਰੀਦ ਕੇ ਬੈਠਾ, ਇੱਕ ਫਿਲਮ ਸਟਾਰ ਨਾਲ ਵਿਆਹ ਕਰਾ ਲਿਆ। ਚਲੋ ਵਿਆਹ ਕਰਾਵੇ, ਉਹ ਤਾਂ ਚੰਗੀ ਗੱਲ ਆ, ਹਾਂ ਅਸੀਂ ਨਹੀਂ ਉਹਨੂੰ ਮਨਾ ਕਹਿੰਦੇ, ਬੁਰਾ ਨਹੀਂ ਮੈਂ ਕਹਿੰਦਾ, ਪਰ ਪੈਸਾ ਲੁੱਟ ਕੇ ਉੱਥੇ ਬੈਠ ਜਾਣਾ ਇਹ ਗਲਤ ਆ। ਤਾਂ ਇਸ ਕਰਕੇ ਵਲੰਟੀਅਰਾਂ ਦਾ ਇਹਨਾਂ ਨੇ ਜਿਹੜਾ ਲੁੱਟਿਆ।
ਨਹੀਂ ਗਰੇਵਾਲ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਦੂਸਰੀਆਂ ਪਾਰਟੀਆਂ ਦੇ, ਮਤਲਬ ਜਿਵੇਂ ਤੁਸੀਂ ਇਹਨਾਂ 'ਤੇ ਇਲਜ਼ਾਮ ਲਾ ਰਹੇ ਹੋ।
ਤੁਸੀਂ ਸਹੀ ਪੁੱਛਿਆ।
ਜੀ।
ਇਹ ਦੇਖੋ, ਅਸੀਂ ਪੰਜਾਬ 'ਚ 23 ਸਾਲਾਂ ਤੋਂ ਸਾਡਾ ਗਠਬੰਧਨ ਸੀ। ਆਹ 250 ਕਿਲੋਮੀਟਰ ਦਾ ਏਰੀਆ ਖਾਲੀ ਸੀ। 13 ਲੋਕ ਸਭਾ 'ਚੋਂ 3 ਲੜਦੇ ਸੀ ਉਹ ਇੱਕ ਸਾਈਡ ਦੀਆਂ, ਬਾਰਡਰ ਦੀਆਂ, ਠੀਕ ਹੈ। ਤਾਂ ਸਾਨੂੰ ਪੰਜਾਬ 'ਚ ਆਪਦਾ ਆਧਾਰ ਬਣਾਉਣ ਵਾਸਤੇ ਜ਼ਰੂਰਤ ਸੀ, ਤਾਂ ਸਾਨੂੰ ਕੋਈ ਨਾ ਕੋਈ ਤਾਂ ਲੈਣਾ ਹੀ ਪਊਗਾ, ਜਿਹੜਾ ਆਊਗਾ ਉਹਨੂੰ ਲੈ ਲਾਂਗੇ।
ਨਹੀਂ, ਤੁਹਾਡਾ ਵਲੰਟੀਅਰ ਹੈਗਾ ਸੀ, ਤੁਹਾਡਾ ਕੈਡਰ ਵਧੀਆ ਸੀ ਇੱਥੇ ਜੀ ਲੋਕਲ?
ਨਹੀਂ, ਮੈਂ ਤਾਂ ਦੇਖੋ BJP ਦਾ 7 ਸਾਲ ਪ੍ਰਦੇਸ਼ ਦਾ ਮਹਾਮੰਤਰੀ ਵੀ ਰਿਹਾ, ਮੈਂ ਆਲ ਇੰਡੀਆ 'ਚ ਵੀ ਰਿਹਾ, ਮੈਂ ਤਾਂ ਇੱਕ ਇੱਕ ਨੂੰ ਜਾਣਦਾ, ਜਗ੍ਹਾ ਜਗ੍ਹਾ ਘੁੰਮਦਾ।
ਹਾਂਜੀ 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 ਹਾਂਜੀ।
ਜੇ ਸਾਡਾ ਕੈਡਰ ਹੁੰਦਾ ਨਾ, ਅਸੀਂ ਜ਼ਰੂਰ ਉਹਨਾਂ ਨੂੰ ਪ੍ਰੈਫਰੈਂਸ ਦਿੰਦੇ। ਕਈ ਜਗ੍ਹਾ ਜ਼ਰੂਰ ਗਲਤੀ ਹੋਈ ਹੈ, ਕਈ ਜਗ੍ਹਾ ਗਲਤੀ ਵੀ ਹੋਈ ਹੈ, ਪਰ ਮੈਂ ਸਭ ਜਗ੍ਹਾ ਦੇਖੋ ਇਹ ਥੋੜ੍ਹਾ ਬਹੁਤ ਰਲਿਆ ਮਿਲਿਆ ਕੰਮ ਚੱਲ ਜੂਗਾ। ਇੱਕ ਵਾਰ ਸਾਨੂੰ ਖੜ੍ਹੇ ਹੋ ਲੈਣ ਦਿਓ, ਫਿਰ ਸਾਡਾ ਜਲਵਾ ਦੇਖਿਓ।
ਅੱਜ ਗਰੇਵਾਲ ਸਾਹਿਬ ਤੁਸੀਂ ਬਹੁਤ ਗੱਲਬਾਤ,
ਮਤਲਬ ਹਾਲੇ ਵੀ ਭਾਜਪਾ ਨੂੰ ਸਹਾਰੇ ਦੀ ਲੋੜ ਹੈਗੀ ਜੀ?
ਹੈਂ?
ਮੰਨਦੇ ਹੋ ਤੁਸੀਂ ਸਹਾਰੇ ਦੀ ਲੋੜ ਹੈ ਭਾਜਪਾ ਨੂੰ, ਜਿਹੜੀ ਤੁਸੀਂ ਕਹਿ ਰਹੇ ਹੋ ਵੀ ਸਾਰੇ ਨਾਲ ਚੱਲ ਜੂਗਾ, ਰਲਿਆ ਮਿਲਿਆ ਹੋ ਜਾਣ ਖੜੇ ਹੋ ਜਾਣ?
ਕਿਹਦੇ ਸਾਰੇ ਦੇ? ਨਹੀਂ, ਅਸੀਂ ਇੱਕ ਵਾਰ ਸਿਸਟਮ ਤਾਂ ਖੜ੍ਹਾ ਕਰਨਾ ਨਾ ਪੂਰੇ ਪ੍ਰਦੇਸ਼ 'ਚ।
ਠੀਕ ਹੈ ਜੀ।
ਪੂਰੇ ਪ੍ਰਦੇਸ਼ ਦੇਖੋ, ਤੁਹਾਨੂੰ ਆਪਦਾ ਸੰਗਠਨ ਦਾ ਆਧਾਰ ਵਧਾਉਣ ਲਈ ਜਾਂ ਜਿੱਤਣ ਲਈ ਇੱਕ ਤਾਂ ਸਾਰੇ ਏਰੀਆਜ਼ ਦੀ ਰਿਪਰੈਜ਼ੈਂਟੇਸ਼ਨ ਚਾਹੀਦੀ ਹੁੰਦੀ ਹੈ, ਠੀਕ ਹੈ।
ਹਾਂਜੀ, ਠੀਕ।
ਔਰ ਦੂਸਰਾ ਕੀ ਆ ਕਿ ਤੁਹਾਨੂੰ ਸਮਾਜ ਦੇ ਸਾਰੇ ਵਰਗ ਪਾਰਟੀ ਦੀ ਮੁੱਖ ਧਾਰਾ ਨਾਲ ਜੁੜੇ ਹੋਣੇ ਜ਼ਰੂਰੀ ਹੁੰਦਾ। ਸਾਡੇ ਸਿੱਖ ਬਹੁਤ ਘੱਟ ਸੀ, ਇਹ ਮੰਨਣਾ ਪਊਗਾ। ਮੈਂ ਤਾਂ ਅੱਜ ਤੋਂ 30 ਸਾਲ ਪਹਿਲਾਂ ਜਦੋਂ ਜਾਂਦਾ ਸੀ ਤਾਂ 100-100 ਕਿਲੋਮੀਟਰ ਮੈਨੂੰ ਇੱਕ ਇੱਕ ਸਿੱਖ ਨੂੰ ਜੋੜਨ ਵਾਸਤੇ ਜਾਣਾ ਪੈਂਦਾ ਸੀ ਪਿੰਡਾਂ 'ਚ। ਮੈਨੂੰ ਉਹ ਵੀ
ਅੱਜ ਗਰੇਵਾਲ ਸਾਹਿਬ ਤੁਸੀਂ ਗੱਲ ਅਕਾਲੀ ਦਲ ਤੇ ਬਹੁਤ ਵੀ ਹੁਣ ਨਹੀਂ ਤੇ।
ਨਹੀਂ, ਸਾਡਾ ਇਕੱਠੇ ਹੋਣ ਦਾ ਕੋਈ ਗੱਲ ਨਹੀਂ ਹੋਣਾ।
ਹਾਂਜੀ
ਦੇਖੋ, ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ ਅਤੇ ਅਕਾਲੀ ਦਲ ਪਾਰਟੀ ਬਹੁਤ ਵਧੀਆ, ਮੈਂ ਅੱਜ ਵੀ ਕਹਿੰਦਾ, ਨਹੀਂ ਤਾਂ ਕੋਈ ਵਿਰੋਧੀ ਪਾਰਟੀ ਨੂੰ ਵਧੀਆ ਨਹੀਂ ਕਹਿੰਦਾ ਹੁੰਦਾ।
ਹਾਂਜੀ ਹੂੰ
ਉਹ ਕਿਉਂ ਵਧੀਆ? ਉਹ ਸੰਘਰਸ਼ਾਂ 'ਚੋਂ ਨਿਕਲੀ ਹੋਈ ਪਾਰਟੀ ਹੈ, ਪੰਜਾਬ ਦੇ ਹਿੱਤਾਂ ਦੀ ਲੜਾਈ ਲੜਨ ਵਾਲੀ ਪਾਰਟੀ ਹੈ। ਤੁਸੀਂ ਅਕਾਲੀ ਦਲ ਦੇ ਜਦੋਂ ਪ੍ਰਧਾਨਾਂ ਦੇ ਨਾਂ ਲੈਂਦੇ ਸੀ, ਤੁਹਾਡੇ ਸਿਰ ਜਿਹੜੇ ਹੈ ਨਾ ਸ਼ਰਧਾ ਅਤੇ ਸਤਿਕਾਰ ਨਾਲ ਝੁਕਦੇ ਸੀ।
ਹੂੰ।
ਸੰਤ ਬਾਬਾ ਫਤਿਹ ਸਿੰਘ, ਜਥੇਦਾਰ ਮੋਹਨ ਸਿੰਘ ਤੁੜ, ਤਿਆਗ ਤਪੱਸਿਆ ਅਤੇ ਇਮਾਨਦਾਰੀ ਦੀ ਮੂਰਤ ਸੀ ਉਹ, ਠੀਕ ਹੈ। ਜਥੇਦਾਰ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਕਮੇਟੀ 'ਚ, ਸੰਤ ਬਾਬਾ ਚੰਨਣ ਸਿੰਘ ਸ਼੍ਰੋਮਣੀ ਕਮੇਟੀ 'ਚ, ਪਹਿਲੇ ਅਕਾਲੀ ਦਲ ਦੇ ਪ੍ਰਧਾਨ ਬਾਬਾ ਖੜਕ ਸਿੰਘ, ਉਹ ਪੰਜਾਬ ਕਾਂਗਰਸ ਦੇ ਵੀ ਪ੍ਰਧਾਨ ਸੀ। ਉਹਨਾਂ ਦੀ ਇੰਨੀ ਜ਼ਿਆਦਾ ਰਿਸਪੈਕਟ ਸੀ, ਇੰਨੀ ਜ਼ਿਆਦਾ।
ਮਤਲਬ ਕਿ ਤੁਸੀਂ ਕਲੀਅਰ ਕਹਿ ਰਹੇ ਹੋ ਵੀ ਉਹ ਲੋਕ ਠੀਕ ਸੀ, ਹੁਣ ਜਿਹੜੇ ਅਕਾਲੀ ਦਲ ਦੇ ਆਗੂ ਨੇ ਉਹ ਗਲਤ ਨੇ।
ਨਹੀਂ, ਹੁਣ ਤਾਂ ਪਰਿਵਾਰਕ ਦਲ ਹੋ ਗਿਆ ਉਹ, ਅਕਾਲੀ ਦਲ ਕਿੱਥੇ ਰਹਿ ਗਿਆ?
ਅੱਛਾ ਜੀ।
ਬਈ ਆਪਦੇ ਪਰਿਵਾਰ ਦੇ ਲਈ ਤੁਸੀਂ ਯਾਤਰਾ ਕਰੋ।
ਨਹੀਂ, ਫਿਰ ਜਦੋਂ ਤੁਹਾਡਾ ਰਿਸ਼ਤਾ ਸੀ ਨੌ ਮਾਸ ਦਾ, ਉਦੋਂ ਵੀ ਪਰਿਵਾਰ ਕੋਲ ਹੀ ਸੀ ਸਾਰੀ ਠੇਕੇਦਾਰੀ?
ਦੇਖੋ, ਉਸ ਵੇਲੇ ਬਾਦਲ ਸਾਹਿਬ ਦੇ ਟਾਈਮ ਤੱਕ ਪਹਿਲਾਂ ਠੀਕ ਰਿਹਾ।
ਹੂੰ
ਜਦੋਂ ਬੇਟੇ ਨੂੰ ਡਿਪਟੀ CM ਬਣਾਇਆ, ਉਦੋਂ ਤਾਂ ਸਾਡਾ ਹੱਕ ਮਾਰ ਕੇ ਬਣਾਇਆ।
ਹੂੰ। ਅੱਛਾ ਜੀ।
ਸਾਡੀ ਹਾਈ ਕਮਾਂਡ ਨੇ ਕਿਹਾ ਕਾਲੀਆ ਜੀ ਬਣਨੇ ਚਾਹੀਦੇ ਸੀ ਡਿਪਟੀ CM, ਬਈ ਸਾਡੇ ਸਿਰ 'ਤੇ ਤਾਂ ਉਹ ਸਰਕਾਰ ਖੜ੍ਹੀ ਸੀ।
ਹੂੰ।
ਠੀਕ ਹੈ ਨਾ ਗੱਲ? ਜਦੋਂ ਅਸੀਂ 23 ਸੀਟਾਂ ਲੜ ਕੇ 19 ਜਿੱਤ ਗਏ ਉਸ ਵੇਲੇ, ਪਰ ਅਸੀਂ ਫਿਰ ਵੀ ਮੰਨ ਲਿਆ ਕਿਉਂਕਿ ਇਹ ਸਾਡਾ ਗਠਬੰਧਨ ਜਿਹੜਾ ਸੀ, ਇਹ ਪੰਜਾਬ ਦੇ ਹਿੱਤ ਲਈ ਸੀ।
ਹਾਂਜੀ।
ਕਿਵੇਂ? ਪੰਜਾਬ ਦੀ ਭਾਈਚਾਰਕ ਸਾਂਝ ਲਈ, ਪੰਜਾਬ ਦੇ ਵਿਕਾਸ ਲਈ। ਜਦੋਂ ਪ੍ਰਕਾਸ਼ ਸਿੰਘ ਬਾਦਲ ਜੀ ਅਤੇ ਅਟਲ ਜੀ ਦੀ ਜੋੜੀ ਬਣੀ, ਉਹ ਜੋੜੀ ਨੇ ਖਾਲਸਾ ਨੂੰ ਜਗ੍ਹਾ ਜਗ੍ਹਾ ਅਪਮਾਨਿਤ ਕੀਤਾ ਜਾਂਦਾ ਸੀ। ਪਹਿਲਾਂ ਇੱਕ ਸਿੱਖ ਬੱਸ ਚੜ੍ਹ ਜਾਂਦਾ ਸੀ, ਲੋਕ ਸੋਚਦੇ ਸੀ ਹੁਣ ਸਾਰੇ ਸੁਰੱਖਿਅਤ ਹੈ, ਇਹ ਸਾਨੂੰ ਬਚਾ ਲੇਗਾ। ਫਿਰ ਐਸੀ ਦਿੱਖ ਉਹਦੀ ਬਣਾਤੀ, ਇਹ ਅੰਤਰਰਾਸ਼ਟਰੀ ਲੈਵਲ 'ਤੇ ਵੀ ਸਾਜ਼ਿਸ਼ ਹੋਈ, ਦੇਸ਼ 'ਚ ਵੀ ਹੋਈ। ਐਸੀ ਦਿੱਖ ਬਣਾਤੀ ਖਾਲਸਾ ਦੀ ਕਿ ਹੁਣ ਜੇ ਇੱਕ ਸਿੱਖ ਚੜ੍ਹ ਗਿਆ, ਇਹ ਸਾਰਿਆਂ ਨੂੰ ਮਾਰ ਦੂਗਾ। ਇਹ ਹੋ ਗਿਆ। ਫਿਰ ਜਗ੍ਹਾ ਜਗ੍ਹਾ ਉਹਦੀਆਂ ਤਲਾਸ਼ੀਆਂ ਲੈਣ ਲੱਗ ਗਏ। ਤਾਂ ਉਸ ਵੇਲੇ ਅਟਲ ਜੀ ਨੇ ਕਿਹਾ ਕਿ